ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਆ ਕਿ ਜਿਹੜੇ ਵੈਲ ਆਫ ਲੋਕ ਨੇ, ਜਿੱਦਾਂ ਮੈਂ ਆਪਣੀ Tubewell subsidy ਅੱਜ ਛੱਡ ਰਿਹਾ। ਮੇਰੇ ਔਰ ਮੇਰੇ ਪਰਿਵਾਰ ਦੇ ਕੋਲ 9 Tubewell ਕਨੈਕਸ਼ਨ ਨੇ ਜਿਨ੍ਹਾਂ ਦਾ ਬਿੱਲ ਮਾਫ ਆ। ਤੇ ਮੈਂ ਜਦੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਬਾਦਲ ਸਾਹਿਬ ਦੇ ਪਰਿਵਾਰ ਕੋਲ 50 Tubewell ਕਨੈਕਸ਼ਨ ਨੇ ਤੇ ਉਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸੈਂਕੜੇ ਏਕੜ ਕਿੰਨੂਆਂ ਦੇ ਵੱਡੇ ਬਾਗ ਨੇ, ਉਹਦਾ ਜਿਹੜਾ ਨਹਿਰੀ ਪਾਣੀ ਆ ਉਹ ਸਾਰਾ ਮੁਫਤ ਆ। ਉਹ ਜੇ ਆਪਾਂ ਮੋਟਰਾਂ 'ਚ ਗਿਣੀਏ, ਸ਼ਾਇਦ 100 ਮੋਟਰ ਹੋਊਗੀ ਇਸ ਪਰਿਵਾਰ ਦੇ ਕੋਲ। ਤੇ ਇਹਨਾਂ ਨੂੰ ਸਬਸਿਡੀ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ। ਸਬਸਿਡੀ ਦੀ ਲੋੜ ਹੈ, ਮੈਂ ਸਬਸਿਡੀ ਦੇ ਖਿਲਾਫ ਨਹੀਂਗਾ, ਮੈਂ ਸਬਸਿਡੀ ਚਾਹੁੰਦਾ ਕਿਉਂਕਿ ਪੰਜਾਬ ਦੇ ਕਿਸਾਨ ਆਤਮ ਹੱਤਿਆ ਤੇ ਉਤਰੇ ਹੋਏ ਨੇ, ਗਰੀਬ ਸਮਾਲ ਮਾਰਜਨਲ ਕਿਸਾਨ ਨਾਲ ਫਾਰਮ ਲੇਬਰਰ ਵੀ ਅਫੈਕਟਡ ਹੈ। ਤਾਂ ਮੈਂ ਲੇਕਿਨ ਜਿਹੜੇ ਆਦਮੀ ਬਾਦਲ ਸਾਹਿਬ ਵਰਗੇ ਜਾਂ ਜਿਹੜੇ ਵੱਡੇ ਆਦਮੀ ਨੇ ਕਿਸਾਨ, ਜਿਹਨਾਂ ਕੋਲ 50 ਏਕੜ 200 ਕਿੱਲਾ ਜ਼ਮੀਨ ਦਾ ਹੈ, ਜਿਹਨਾਂ ਕੋਲ 10, 20, 50, 60, 70, 100 ਮੋਟਰਾਂ ਨੇ, ਉਹ ਇਹ ਸਬਸਿਡੀ ਛੱਡਣ ਤਾਂ ਕਿ ਗਰੀਬ ਕਿਸਾਨ ਤਾਈਂ ਪਹੁੰਚ ਸਕੇ, ਕਿਉਂਕਿ ਅੱਜ ਦੀ ਡੇਟ ਵਿੱਚ ਗਰੀਬ ਕਿਸਾਨਾਂ ਦਾ ਬਹੁਤ ਮੰਦਹਾਲੀ ਆ। 51,000 ਕਰੋੜ ਦਾ ਕਰਜ਼ਾ ਨਬਾਰਡ ਦੀ ਜਿਹੜੀ ਲੇਟੈਸਟ ਰਿਪੋਰਟ ਆਈ ਉਹਦੇ ਮੁਤਾਬਕ ਆ। ਔਰ ਇਸ ਤਰ੍ਹਾਂ ਨਾਲ ਕੀ ਹੋ ਰਿਹਾ ਵਾ ਕਿ ਅਸੀਂ ਅਗਰ ਆਪਣੀ ਸਬਸਿਡੀ ਛੱਡਾਂਗੇ ਤਾਂ ਉਹਦਾ ਫਾਇਦਾ ਜਿਹੜਾ ਵਾ ਉਹ ਇੱਕ ਤਾਂ ਜਿਹੜੀ ਪੰਜਾਬ ਦੀ ਵਿਗੜਦੀ ਹੋਈ ਆਰਥਿਕ ਹਾਲਾਤ ਹੈ, ਕਿਉਂਕਿ ਇਹ ਜਿਹੜਾ ਬਿਜਲੀ ਦਾ ਸਬਸਿਡੀ ਦਾ ਬਿੱਲ ਹੈ ਇਹ 5400 ਕਰੋੜ ਰੁਪਈਆ ਸਾਲ ਦਾ ਪੈ ਰਿਹਾ ਪੰਜਾਬ ਸਰਕਾਰ ਤੇ। ਜਦੋਂ ਆਪਾਂ ਪੰਜਾਬ ਸਰਕਾਰ ਕਹਿੰਦੇ ਹਾਂ, ਉਹ ਸਾਡੇ ਤੇ ਪੈ ਰਿਹਾ, ਸਰਕਾਰੀ ਖਜ਼ਾਨਾ ਆਪਣੇ ਲੋਕਾਂ ਦਾ। ਔਰ ਇਹ 97 ਤੋਂ ਜਦੋਂ ਫੈਸਿਲਿਟੀ ਸ਼ੁਰੂ ਹੋਈ ਮੁਫਤ ਬਿਜਲੀ ਦੀ, ਇਹਦਾ ਹੁਣ ਤੱਕ 45,000 ਕਰੋੜ ਰੁਪਏ ਦਾ ਟੋਟਲ ਬਿੱਲ ਬਣ ਗਿਆ ਸਬਸਿਡੀ ਦਾ। ਕਿ ਨਾਸਾ ਦੀ ਰਿਪੋਰਟ ਜਿਹੜੀ ਲੇਟੈਸਟ ਹੈ, ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਇੰਸਟੀਚਿਊਟ ਹੈ, ਉਹਦੀਆਂ ਸੈਟਲਾਈਟਸ ਨੇ ਜਿਹੜੀ ਸਟੱਡੀ ਕੀਤੀ ਤਾਂ ਉਹਦੇ ਵਿੱਚ ਪੰਜਾਬ ਦਾ ਤੇ ਪਾਣੀ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ, ਬਲਕਿ 88 ਮਿਲੀਅਨ ਏਕੜ ਫੁੱਟ ਪਾਣੀ ਤਿੰਨ ਸਟੇਟਾਂ ਦਾ ਉਹਨਾਂ ਨੇ ਕਿਹਾ ਨਾਰਥ ਇੰਡੀਆ ਦਾ, ਜਿਹੜਾ ਅਮਰੀਕਨ ਸਟੱਡੀ ਦੇ ਮੁਤਾਬਕ, ਇੱਕ ਪੰਜਾਬ, ਇੱਕ ਰਾਜਸਥਾਨ, ਇੱਕ ਹਰਿਆਣਾ। ਤੇ ਆਪਾਂ ਤਾਂ ਥੋੜ੍ਹੇ ਥੋੜ੍ਹੇ ਪਾਣੀ ਤੇ ਲੜਦੇ ਇੱਕ ਦੂਜੇ ਦੇ ਨਾਲ, ਜਦ ਕਿ 88 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਉਹ ਵਾਟਰ ਟੇਬਲ ਡਿਪਲੀਟ ਹੋ ਰਿਹਾ ਵਾ। ਇਸ ਲਈ ਮੈਂ ਇਹ ਫਰਿਆਦ ਕਰਨ ਲਈ ਹਾਜ਼ਰ ਹੋਇਆ ਔਰ ਮੈਂ ਇਹਦੇ 'ਚ ਪਾਰਟੀਬਾਜ਼ੀ ਦਾ ਕੋਈ ਆਧਾਰ ਨਹੀਂਗਾ। ਚੀਫ ਮਿਨਿਸਟਰ ਸਾਹਿਬ ਨੂੰ ਇਹ ਚਾਹੀਦਾ ਕਿ ਤੁਰੰਤ ਆਪਣੇ ਟੱਬਰ ਦੇ ਵੀ ਉਹ ਸਾਰੇ ਜਿੰਨੇ ਫ੍ਰੀ ਕਨੈਕਸ਼ਨਸ ਨੇ ਬਿਜਲੀ Tubewell ਦੇ, ਉਹ ਸਰੈਂਡਰ ਕਰ ਦੇਣ। ਮੈਂ ਆਪਣੀ ਸਬਸਿਡੀ ਪਹਿਲਾਂ ਸਰੈਂਡਰ ਕੀਤੀ ਆ, LPG ਦੀ ਵੀ ਸਰੈਂਡਰ ਕੀਤੀ ਤੇ ਇਹ ਵੀ ਚਿੱਠੀ ਮੈਂ ਆਪਣੇ ਜਿਹੜਾ ਭੁਲੱਥ ਸਾਡਾ SDO ਬਿਜਲੀ ਬੋਰਡ ਦਾ, ਉਹਨਾਂ ਤੱਕ ਇਹ ਪਹੁੰਚਦੀ ਕਰਕੇ ਫਿਰ ਮੈਂ ਲੋਕਾਂ ਨੂੰ ਇਹ ਰਾਏ ਦੇਣ ਲੱਗਿਆ। ਔਰ ਮੈਂ ਚਾਹੁੰਦਾ ਕਿ ਪੰਜਾਬ ਸਰਕਾਰ ਇੱਕ ਸਟੇਟ ਵਾਈਡ ਡਰਾਈਵ ਸ਼ੁਰੂ ਕਰੇ। ਉਸ ਡਰਾਈਵ ਦੇ ਵਿੱਚ ਜਿੱਦਾਂ LPG ਸਿਲੰਡਰਾਂ ਦੀ ਸਬਸਿਡੀ ਦਾ ਮੋਟੀਵੇਟ ਕੀਤਾ ਜਾ ਰਿਹਾ ਲੋਕਾਂ ਨੂੰ, ਉੱਦਾਂ ਪੰਜਾਬ ਸਰਕਾਰ ਜਿਹੜੀ ਟਿਊਬਵੈੱਲਾਂ ਦੀ ਮੁਫਤ ਸਬਸਿਡੀ ਬਿਜਲੀ ਜਿਹੜੀ ਵੱਡੇ ਜ਼ਿਮੀਂਦਾਰ ਨੇ, ਉਹ ਜਿਹੜੀ ਕ੍ਰੀਮੀ ਲੇਅਰ ਜਿੱਦਾਂ ਮੈਂ ਸ਼ੁਰੂ 'ਚ ਕਿਹਾ, ਉਹ ਕਿਰਪਾ ਕਰਕੇ ਆਪਣੀ ਜਿਹੜੇ ਬਿੱਲ ਉਹ ਆਪਾਂ ਸਬਸਿਡੀ ਛੱਡੀਏ ਤਾਂ ਕਿ ਉਹਦਾ ਗਰੀਬ ਜ਼ਿਮੀਂਦਾਰ, ਮੈਨੂੰ ਪਤਾ ਵਾ ਕਿ ਗਰੀਬਾਂ ਵਿੱਚ ਮੈਂ ਕਹਿਣਾ ਕਈ ਇੱਦਾਂ ਦੇ ਸਧਾਰਨ ਗਰੀਬ ਜ਼ਿਮੀਂਦਾਰ ਨੇ, 1 ਏਕੜ ਦੇ ਮਾਲਕ, 1.5 ਏਕੜ ਦੇ ਮਾਲਕ, 2 ਏਕੜ ਦੇ, ਜਿਨ੍ਹਾਂ ਕੋਲ ਬਿਜਲੀ ਦਾ ਕਨੈਕਸ਼ਨ ਹੀ ਹੈ ਨਹੀਂਗਾ। ਉਹ ਸਾਰੀ ਆਪਣੀ ਫਸਲ ਜਿਹੜੀ ਆ ਉਹ ਜਨਰੇਟਰਾਂ ਦੇ ਸਿਰ ਤੇ, ਡੀਜ਼ਲ ਦੇ ਸਿਰ ਤੇ ਪਾਲਦੇ ਨੇ। ਉਹਨਾਂ ਵਿਚਾਰਿਆਂ ਨੂੰ ਕੌਣ ਸਬਸਿਡੀ ਦਿੰਦਾ ਵਾ?